ਮਸਕੀਨ ਜੀ ਇੱਕ ਦਿਨ ਕਥਾ ਸੁਣਾ ਰਹੇ ਸੀ। ਕਹਿੰਦੇ, ਮੈਂ ਇੱਕ ਦਿਨ ਧਾਰਮਿਕ ਗ੍ਰੰਥ ਚੋਂ ਇੱਕ ਸਾਖੀ ਪੜ੍ਹ ਰਿਹਾ ਸੀ। ਰਿਸ਼ੀ ਚਾਣਕ ਨੇ ਇੱਕ ਬੜੀ ਕਮਾਲ ਤੇ ਸੁੰਦਰ ਸਾਖੀ ਲਿਖੀ ਆ। ਉਹ ਕਹਿੰਦਾ, ਦਸ ਪੰਦਰਾਂ ਸ਼ਰਾਬੀ ਸ਼ਰਾਬ ਦੇ ਨਸ਼ੇ 'ਚ ਚੂਰ ਰਾਤ ਦੇ ਵਕਤ ਦਰਿਆ ਦੇ ਕੰਢੇ ਤੇ ਜਾ ਪਹੁੰਚੇ। ਇੱਕ ਬੇੜੀ ਦੇ ਵਿੱਚ ਬੈਠ ਕੇ ਨਸ਼ੇ ਦੇ ਵਿੱਚ ਪੂਰੇ ਚੂਰ ਸੀ। ਹਰ ਇੱਕ ਨੇ ਆਪਣੇ ਹੱਥ ਚੱਪੂ ਪਕੜ ਲਿਆ ਤੇ ਮਾਰਨ ਲੱਗੇ ਚੱਪੂ। ਹੈਨ ਸਾਰੇ ਅਚੇਤ, ਬੇਹੋਸ਼, ਸਰੀਰ ਦੇ ਵਿੱਚ ਜਿੰਨੀ ਤਾਕਤ ਸੀ ਸਾਰੀ ਚੱਪੂ ਨੂੰ ਮਾਰਨ ਦੇ ਵਿੱਚ ਲਗਾ ਰਹੇ ਸੀ। ਰਾਤ ਅੱਧੀ ਹੋ ਗਈ, ਨਸ਼ੇ ਟੁੱਟਣ ਲੱਗੇ। ਬਾਅਦ ਵਿੱਚ ਪੌ ਫੁੱਟਣ ਲੱਗੀ। ਰਾਤ ਦਾ ਅੰਤ ਹੋਣ ਲੱਗਿਆ, ਇੱਧਰ ਨਸ਼ਿਆਂ ਦਾ ਵੀ ਅੰਤ ਹੋਣ ਲੱਗਿਆ। ਜਦ ਇੱਧਰ ਰਾਤ ਖਤਮ ਹੋਣ ਲੱਗੀ, ਇਹਨਾਂ ਦੇ ਨਸ਼ੇ ਵੀ ਟੁੱਟਣ ਲੱਗੇ। ਇੱਕ ਦੀ ਅੱਖ ਖੁੱਲੀ, ਸੁਰਤ ਆਈ, ਹੋਸ਼ ਆਈ। ਨਾਲ ਦੇ ਸਾਥੀਆਂ ਤੋਂ ਪੁੱਛਦਾ, ਮਿੱਤਰਾ, ਰਾਤ ਦਾ ਤੇ ਹੁਣ ਅੰਤ ਹੋਣ ਲੱਗਿਆ, ਚੱਪੂ ਮਾਰਦਿਆਂ ਮਾਰਦਿਆਂ ਬਾਹਾਂ ਥੱਕ ਗਈਆਂ ਨੇ, ਇਹ ਦੱਸ ਆਪਾਂ ਪਹੁੰਚੇ ਕਿੱਥੇ ਆ? ਸਾਰੇ ਕਹਿਣ ਲੱਗੇ, ਮਿੱਤਰਾ, ਕਿਧਰੇ ਵੀ ਨਹੀਂ ਪਹੁੰਚੇ, ਸਾਰੀ ਰਾਤ ਚੱਪੂ ਤੇ ਮਾਰਦੇ ਰਹੇ ਆ, ਪਰ ਜਿਨ੍ਹਾਂ ਰੱਸਿਆਂ ਨਾਲ ਬੇੜੀ ਬੰਨੀ ਹੋਈ ਸੀ ਨਾ, ਉਹ ਤੇ ਖੋਲੀ ਕੋਈ ਨਹੀਂ। ਐਵੇਂ ਹੀ ਸਾਰੀ ਰਾਤ ਚੱਪੂ ਮਾਰਦੇ ਥੱਕ ਗਏ। ਅਸੀਂ ਕਥਾ, ਕੀਰਤਨ, ਦਾਨ ਪੁੰਨ ਦੇ ਲੰਗਰ ਦੇ ਚੱਪੂ ਤਾਂ ਚਲਾਉਂਦੇ ਰਹਿੰਦੇ ਕਹਿੰਦੇ, ਪਰ ਜਿਹੜੇ ਗਲਤ ਖਿਆਲਾਂ ਦੇ ਨਾਲ ਸਾਡੇ ਜੀਵਨ ਦੀ ਨੌਕਾ ਬੰਨੀ ਪਈ ਹੈ ਨਾ, ਉਹ ਗਲਤ ਖਿਆਲ ਤੋੜਦੇ ਨਹੀਂ ਤੇ ਹੁੰਦਾ ਕੀ ਆ ਫਿਰ, ਜ਼ਿੰਦਗੀ ਉੱਥੇ ਦੀ ਉੱਥੇ ਹੀ ਰਹਿੰਦੀ ਆ। ਅਸੀਂ ਕਿਸੇ ਥਾਂ ਤੇ ਪਹੁੰਚੇ ਹੋਈਏ, ਨਜ਼ਰ ਨਹੀਂ ਆਉਂਦਾ।